ਜਦੋਂ ਪਹਾੜੀ ਰਾਜੇ ਕਹਿੰਦੇ ਸੀ ਨਾ ਵੀ ਅਸੀਂ ਤਗੜੇ ਆ ਤੇ ਸਾਡੀ ਪਾਵਰ ਆ, ਕਲਗੀਧਰ ਸਾਹਿਬ ਨੇ ਉਦੋਂ ਫਿਰ ਪੰਥ ਨੂੰ ਇਹੋ ਜਿਹਾ ਰੂਪ ਬਖਸ਼ਿਆ ਜਿਹੜਾ ਅੱਜ ਤੱਕ ਉਦਾਂ ਦਾ ਉਦਾਂ ਹੀ ਆ। ਉਸ ਸਮੇਂ ਕੋਈ ਸਰਕਾਰੀ ਐਲਾਨ ਸੀ ਵੀ ਕੋਈ ਪੱਗ ਨਹੀਂ ਬੰਨ੍ਹ ਸਕਦਾ, ਮਹਾਰਾਜ ਨੇ ਦੋਹਰੇ ਦਮਾਲੇ ਸਜਾ ਤੇ। ਉਹ ਕਹਿੰਦੇ ਸੀ ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਮਹਾਰਾਜ ਨੇ ਦੋ ਦੋ ਚੌਂ ਚੌਂ ਘੋੜਿਆਂ ਦੀ ਸਵਾਰੀ ਕਰਾਤੀ। ਤੇ ਫਿਰ ਸ਼ਿਕਾਰ ਖੇਡੇ, ਨਗਾਰੇ ਵਜਾਏ, ਫੌਜਾਂ ਬਣਾਈਆਂ, ਤਖਤ ਲਾਏ। ਉਹ ਸਾਰਾ ਪ੍ਰਤਾਪ ਮਹਾਰਾਜ ਨੇ ਖਾਲਸੇ ਨੂੰ ਬਖਸ਼ਿਆ। ਵੀ ਜਦੋਂ ਅਨੰਦਪੁਰ ਸਾਹਿਬ ਮਹਾਰਾਜ ਚੱਲੇ ਸੀ, ਉਦੋਂ ਸੰਗਤਾਂ ਪੁੱਛਿਆ, ਮਹਾਰਾਜ ਮੁੜ ਕੇ ਆਓਗੇ? ਸਾਹਿਬ ਜੀ ਨੇ ਆਖਿਆ ਵੀ ਅਸੀਂ ਸਰੀਰ ਕਰਕੇ ਤੇ ਨਹੀਂ ਆ, ਪਰ ਸਾਡਾ ਪੰਥ ਸਦਾ ਹੀ ਆਊਗਾ ਤੇ ਪੰਥ ਐਵੇਂ ਹੀ ਜੋੜ ਮੇਲੇ ਮਨਾਏਗਾ, ਜਿੱਦਾਂ ਉਦੋਂ ਚੱਲੇ ਉਦਾਂ ਹੀ ਹੁਣ ਸਾਰਾ ਪੰਥ ਰਲ ਮਿਲ ਕੇ ਮਨਾ ਰਿਹਾ ਵਾ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਕਿ ਦਮਾਲਿਆਂ ਤੋਂ ਪੱਗਾਂ ਤੇ ਆਏ, ਹੁਣ ਪੱਗਾਂ ਤੋਂ ਰੁਮਾਲਾਂ ਤੇ ਆ ਗਏ ਜੀ।
ਹਾਂ,
ਰੁਮਾਲ ਵੀ ਨਹੀਂ ਹੁਣ ਕਈਆਂ ਦੇ ਸਿਰ ਤੇ ਹੁੰਦਾ, ਕਹਿ ਕੇ ਸਿਰ ਢਕਾਉਣਾ ਪੈਂਦਾ, ਭਾਈ ਗੁਰੂ ਘਰ ਚ ਆ, ਸਿਰ ਢੱਕ ਲਓ।
ਹੁਣ ਤੇ ਨੌਜਵਾਨ ਪਹਿਲਾਂ ਦੇ ਪੱਗਾਂ ਲਾਹ ਵੀ ਗਏ, ਬਹੁਤੇ ਬਾਹਰ ਨੂੰ ਚਲੇ ਗਏ, ਕੁਝ ਨਸ਼ਿਆਂ 'ਚ ਰੁੜ ਗਏ, ਪਰ ਜਦੋਂ ਦੇ ਟਰੰਪ ਭਾਜੀ ਨੇ ਵਾਪਸ ਭੇਜਿਆ, ਹੁਣ ਉਹਨਾਂ ਨੂੰ ਹਿਸਾਬ ਜਿਹਾ ਲੱਗਾ ਵੀ ਨਹੀਂ ਇੱਥੇ ਵੀ ਰਹਿਣਾ ਪੈਣਾ। ਜਦੋਂ ਅੰਮ੍ਰਿਤ ਸੰਚਾਰ ਹੁੰਦਾ ਜਾਂ ਨਗਰ ਕੀਰਤਨ ਸੱਜਦਾ, ਉਦੋਂ ਜਿਹੜੇ ਪੰਜ ਪਿਆਰੇ ਲਾਏ ਜਾਂਦੇ ਉਹ ਬਾਣਾ ਨਹੀਂ ਪਾਉਂਦੇ, ਪਜਾਮੇ ਕੁੜਤੇ 'ਚ ਅੰਮ੍ਰਿਤ ਸੰਚਾਰ ਨਹੀਂ ਹੋ ਸਕਦਾ।
ਭਾਈ ਪਰ ਹੁਣ ਤਾਂ ਹਾਲਾਤ ਇੱਥੋਂ ਤੱਕ ਆ ਗਏ, ਤੁਸੀਂ ਕਿਹਾ ਵੀ ਅੰਮ੍ਰਿਤ ਦਾ ਬਾਟਾ ਤਿਆਰ ਨਹੀਂ ਹੋ ਸਕਦਾ ਬਾਣੇ ਬਿਨਾਂ, ਪਰ ਹੁਣ ਤਾਂ ਲੋਕੀ ਕਹਿੰਦੇ ਅੰਮ੍ਰਿਤ ਦੀ ਕੀ ਲੋੜ ਆ ਜੀ, ਮਨ ਸਾਫ਼ ਹੋਣਾ ਚਾਹੀਦਾ। ਇੰਨੇ ਗਰਕ ਗਏ ਜੀ।
ਇਹ ਫਿਰ ਮੇਰੀ ਸਿੱਧੀ ਗੱਲ ਹੈ ਜੱਟਾਂ ਵਾਲੀ, ਜਿੰਨਾ ਅੰਮ੍ਰਿਤ ਨਹੀਂ ਛਕਿਆ ਉਹਨਾਂ ਖਾਧੀਆਂ ਜੁੱਤੀਆਂ, ਤੇ ਜਿਹੜੇ ਕਹਿੰਦੇ ਆ ਵੀ ਸਾਡਾ ਮਨ ਸਾਫ਼ ਹੈ ਉਹਨਾਂ ਦੇ ਵੀ ਪੈਣਗੀਆਂ, ਜਮਰਾਜ ਦੀਆਂ ਪੈ ਜਾਣਗੀਆਂ, ਲੋਕਾਂ ਦੀਆਂ ਨਾ ਪਈਆਂ। ਤੇ ਕਲਗੀਧਰ ਸਾਹਿਬ ਮਹਾਰਾਜ ਆਪ ਕਹਿਣ ਡੇ ਆ, ਉਹ ਤੇ ਕਹਿਣ ਡੇ ਮੈਨੂੰ ਅੰਮ੍ਰਿਤ ਦਿਓ, ਉਹ ਤੇ ਜਾਚਨਾ ਕਰਦੇ ਆ, ਮਹਾਰਾਜ ਤੋਂ ਵੀ ਕੋਈ ਤਗੜਾ। ਫਿਰ ਇਹ ਤੇ ਮੈਂ ਹਿਸਾਬ ਲਾਉਣਾ ਵੀ ਬਹਾਨੇ ਆ ਗੁਰੂ ਸਾਹਿਬ ਜੀ ਦੇ ਬਚਨ ਨਾ ਮੰਨਣ ਦੇ।
ਆਪਾਂ ਕਹਿ ਦਿੰਦੇ ਵੀ ਸਰਕਾਰਾਂ ਦੇ ਉੱਤੇ ਵੀ ਗੱਲ ਆਉਂਦੀ ਆ ਵੀ ਸਾਡੇ ਖਿਲਾਫ ਇੱਕ ਮਿਸ਼ਨ ਹੀ ਚਲਾਇਆ ਜਾ ਰਿਹਾ ਵੀ ਸਿੱਖਾਂ ਨੂੰ ਖਤਮ ਕਰਨਾ ਹੈ, ਵੀ ਸਾਡੇ ਖਿਲਾਫ ਪ੍ਰੋਪੋਗੰਡਾ ਹੈ, ਜਾਂ ਦੂਜੇ ਕਈ ਕਹਿ ਦਿੰਦੇ ਵੀ ਸਾਡੇ ਪ੍ਰਚਾਰਕਾਂ ਨੇ ਪ੍ਰਚਾਰ ਨਹੀਂ ਕੀਤਾ। ਤੁਹਾਨੂੰ ਕੀ ਲੱਗਦਾ ਵੀ ਕਮੀ ਕਿੱਥੇ ਰਹਿ ਗਈ? ਜੀ ਮਹਾਰਾਜ ਨੇ ਸਿੰਘਾਂ ਦੇ ਦੋ ਦਲ ਬਣਾ ਕੇ ਨਕਲੀ ਯੁੱਧ ਕਰਵਾਏ, ਵੀ ਇੱਕ ਅਭਿਆਸ ਕਰਵਾਇਆ, ਇਨਾਮ ਦਿੱਤੇ ਸਿੰਘਾਂ ਨੂੰ ਜਿਨ੍ਹਾਂ ਦੇ ਸ਼ਸਤਰ ਬਸਤਰ ਜੌਹਰ ਜਿਨ੍ਹਾਂ ਦੇ ਵਧੀਆ, ਜਿਨ੍ਹਾਂ ਨੇ ਜੌਹਰ ਦਿਖਾਏ। ਹੁਣ ਤਾਂ ਸਿੰਘ ਹੋਲੇ ਮਹੱਲੇ ਤੇ ਤਾਂ ਅਸਲੀ ਯੁੱਧ ਛਿੜਿਆ ਹੋਇਆ ਜੀ ਪੰਥ ਦੇ ਵਿੱਚ।
ਗੁਰੂ ਨਾਨਕ ਸਾਹਿਬ ਦਾ ਬਚਨ ਆ ਵੀ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਗੀ ਮੌਜ। ਉਹ ਗੱਲ ਹੋਊਗੀ।
ਜਿੱਦਾਂ ਅਸਮਾਨ ਦਾ ਰੰਗ ਨੀਲਾ ਨਾ, ਇਹ ਸਾਂਝੀਵਾਲਤਾ ਦਾ ਵਾ, ਐਵੇਂ ਖਾਲਸੇ ਦਾ ਬਾਣਾ ਵੀ ਨੀਲਾ ਸਾਂਝੀਵਾਲਤਾ ਦਾ। ਨਿਸ਼ਾਨ ਨੀਲੇ ਹੀ ਝੁਲਦੇ ਆ ਤੇ ਨੀਲੇ ਝੁੱਲਣੇ ਆ। ਗੱਲ ਇਦਾਂ ਨਾ ਵੀ ਹੁਣ ਪਈ ਹੋਈ ਆ ਆਪੋ ਧਾਪੀ। ਹੁਣ ਸਾਰਿਆਂ ਨੂੰ ਇਹ ਵੀ ਮੈਂ ਬਚ ਜਾਂ, ਮੇਰੀ ਕੁਰਸੀ ਬਚ ਜੇ, ਮੇਰੀ ਮੁਖਤਿਆਰੀ ਬਚ ਜੇ, ਮੇਰੀ ਜਥੇਦਾਰੀ ਬਚ ਜੇ, ਮੈਂ ਬਚ ਜਾਂ। ਕਿਉਂਕਿ ਪਹਿਲਾਂ ਕਿਹਾ ਜਾਂਦਾ ਸੀ ਆ ਗਏ ਨਿਹੰਗ ਬੂਹੇ ਖੋਲ ਦੋ ਨਸੰਗ, ਹੁਣ ਕਹਿੰਦੇ ਮੰਗਣ ਆ ਗਏ। ਫਰਕ ਆ ਨਾ ਗੱਲ ਦਾ। ਉਹਨਾਂ ਨੇ ਆਪਣੇ ਵਾਂਝੇ ਵਾਹੀ ਗਏ, ਪੰਥ ਦੀ ਗੱਲ ਨਹੀਂ ਕਿਸੇ ਨੇ ਕੀਤੀ। ਆਪਾਂ ਵਰਤਦੇ ਹਾਂ ਸ਼ਬਦ ਸਿੱਖ ਕੌਮ, ਸਿੱਖ ਕੌਮ ਨਹੀਂ ਆ, ਖਾਲਸਾ ਪੰਥ ਆ।
ਜਨਨੀ ਜਣੇ ਤੋ ਸੂਰਮਾ ਜੈਸੇ ਗੁਰੂ ਗੋਬਿੰਦ, ਸ਼ੇਰਾਂ ਵਰਗੇ ਸ਼ਤਰੂ ਸਾਂਭ ਸਕਣ ਨਾ ਜਿੰਦ, ਪਰ ਜੇ ਤੱਕੇ ਮੇਰ ਨਾਲ ਐਵੇਂ ਬਿੰਦ ਦੀ ਬਿੰਦ। ਜੁਗਾਂ ਜੁਗਾਂ ਦੀ ਸਾਹਿਬੀ ਬਖਸ਼ ਦਵੇ ਬਖਸ਼ਿੰਦ।
ਮੂਹਰੇ ਝੂਲਦੇ ਨਿਸ਼ਾਨ ਪੰਜ ਨੀਲੇ, ਮਗਰ ਨਗਾਰਾ ਖੜਕੇ, ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ ਜੀ, ਉਦੋਂ ਪਿੱਛੇ ਫੌਜੀ ਸੂਰਮੇ। ਕਹਿੰਦਾ
ਰਾਜਿਆਂ ਨਾ ਕਰਨੀ ਲੜਾਈ, ਰਾਜਿਆਂ ਨਾ ਕਰਨੀ ਲੜਾਈ, ਮਾੜਿਆਂ ਦਾ ਯਾਰ ਬਾਦਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਬਾਦਸ਼ਾਹ, ਨੀ ਨੀਲੇ ਤੇ ਸਵਾਰ ਬਾਦਸ਼ਾਹ।
ਇਸ ਸਮੇਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਖੜੇ ਹਾਂ, ਜਿੱਥੇ ਹੋਲਾ ਮਹੱਲਾ ਪਾਵਨ ਪਵਿੱਤਰ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ। ਸੋ ਨਿਹੰਗ ਸਿੰਘ ਜਥੇਬੰਦੀਆਂ, ਨਿਹੰਗ ਸਿੰਘ ਬਾਣੇ ਦੇ ਵਿੱਚ ਸਿੰਘ ਸਾਡੇ ਨਾਲ ਖੜੇ ਆ, ਸੁਖਬੀਰ ਸਿੰਘ ਜੀ ਮੜੀਆਂ ਵਾਲੇ। ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਲਾ ਮਹੱਲਾ ਮਨਾਉਣ ਦੇ ਲਈ ਆਏ ਹੋ। ਖਾਲਸਾਈ ਰਵਾਇਤਾਂ, ਖਾਲਸਾਈ ਰਹੁ ਰੀਤਾਂ ਦਸਵੇਂ ਪਾਤਸ਼ਾਹ ਨੇ ਆਰੰਭਤਾ ਕੀਤੀ ਜੀ। ਜਦੋਂ ਚੱਲਿਆ, ਤੁਸੀਂ ਤਾਂ ਇਤਿਹਾਸ ਸੁਣਾਉਂਦੇ ਹੋ ਸੰਗਤਾਂ ਨੂੰ ਵੀ ਜਦੋਂ ਤੋਂ ਇਹ ਆਰੰਭਤਾ ਹੋਈ ਤੇ ਅੱਜ ਅਸੀਂ ਕਿੱਥੇ ਖੜੇ ਹਾਂ ਜੀ ਆ ਕੇ।
ਸਭ ਤੋਂ ਪਹਿਲਾਂ ਅੱਜ ਵਾਲਾ ਜਿਹੜਾ ਦਿਨ ਆ, ਅੱਜ ਦੇ ਦਿਨ ਨਾਲੇ ਤੇ ਨਵਾਂ ਸਾਲ ਆ, ਇੱਕ ਚੇਤ ਆ। ਨਾਨਕਸ਼ਾਹੀ ਸੰਮਤ ਮੁਤਾਬਕ 557ਵਾਂ ਸਾਲ ਅੱਜ ਆਰੰਭ ਹੋਇਆ। ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਦੂਜਾ ਬਚਨ, ਅੱਜ ਦੇ ਦਿਨ ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਨੇ ਸ਼ਹੀਦੀ ਪਾਈ ਹੈ, ਉਹਨਾਂ ਨੂੰ ਵੀ ਨਮਸਕਾਰ। ਤੇ ਜਿਹੜਾ ਬਚਨ ਹੋਲੇ ਮਹੱਲੇ ਦਾ ਆ, ਇਹ ਖਾਲਸੇ ਦੇ ਜਾਹੋ ਜਲਾਲ ਦਾ ਆ। ਜਦੋਂ ਪਹਾੜੀ ਰਾਜੇ ਕਹਿੰਦੇ ਸੀ ਨਾ ਵੀ ਅਸੀਂ ਤਗੜੇ ਆ ਤੇ ਸਾਡੀ ਪਾਵਰ ਆ, ਕਲਗੀਧਰ ਸਾਹਿਬ ਨੇ ਉਦੋਂ ਫਿਰ ਪੰਥ ਨੂੰ ਇਹੋ ਜਿਹਾ ਰੂਪ ਬਖਸ਼ਿਆ ਜਿਹੜਾ ਅੱਜ ਤੱਕ ਉਦਾਂ ਦਾ ਉਦਾਂ ਹੀ ਆ। ਉਸ ਸਮੇਂ ਕੋਈ ਸਰਕਾਰੀ ਐਲਾਨ ਸੀ ਵੀ ਕੋਈ ਪੱਗ ਨਹੀਂ ਬੰਨ੍ਹ ਸਕਦਾ, ਮਹਾਰਾਜ ਨੇ ਦੋਹਰੇ ਦਮਾਲੇ ਸਜਾ ਤੇ। ਉਹ ਕਹਿੰਦੇ ਸੀ ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਮਹਾਰਾਜ ਨੇ ਦੋ ਦੋ ਚੌਂ ਚੌਂ ਘੋੜਿਆਂ ਦੀ ਸਵਾਰੀ ਕਰਾਤੀ।
ਤੇ ਫਿਰ ਸ਼ਿਕਾਰ ਖੇਡੇ, ਨਗਾਰੇ ਵਜਾਏ, ਫੌਜਾਂ ਬਣਾਈਆਂ, ਤਖਤ ਲਾਏ। ਉਹ ਸਾਰਾ ਪ੍ਰਤਾਪ ਮਹਾਰਾਜ ਨੇ ਖਾਲਸੇ ਨੂੰ ਬਖਸ਼ਿਆ। ਤੇ ਇਤਿਹਾਸ 'ਚ ਇਹ ਵੀ ਬਚਨ ਆ ਵੀ ਜਦੋਂ ਅਨੰਦਪੁਰ ਸਾਹਿਬ ਮਹਾਰਾਜ ਚੱਲੇ ਸੀ, ਉਦੋਂ ਸੰਗਤਾਂ ਪੁੱਛਿਆ, ਮਹਾਰਾਜ ਮੁੜ ਕੇ ਆਓਗੇ? ਸਾਹਿਬ ਜੀ ਨੇ ਆਖਿਆ ਵੀ ਅਸੀਂ ਸਰੀਰ ਕਰਕੇ ਤੇ ਨਹੀਂ ਆ, ਪਰ ਸਾਡਾ ਪੰਥ ਸਦਾ ਹੀ ਆਊਗਾ ਤੇ ਪੰਥ ਐਵੇਂ ਹੀ ਜੋੜ ਮੇਲੇ ਮਨਾਏਗਾ, ਜਿੱਦਾਂ ਉਦੋਂ ਚੱਲੇ ਉਦਾਂ ਹੀ ਹੁਣ ਸਾਰਾ ਪੰਥ ਰਲ ਮਿਲ ਕੇ ਮਨਾ ਰਿਹਾ ਵਾ।
ਉਦੋਂ ਤਾਂ ਸਿੰਘ ਸਾਹਿਬ ਜੀ ਤੁਸੀਂ ਦੱਸਿਆ ਵੀ ਐਲਾਨ ਸੀ, ਦਸਤਾਰ ਸਜਾ ਨਹੀਂ ਸਕਦੇ।
ਹਾਂਜੀ।
ਅੱਜ ਤਾਂ ਸਾਡੇ ਭਰਾ ਹੀ ਆ, ਪਰ ਹੁਣ ਦੇਖੋ ਹਾਲਾਤ ਕੀ ਬਣੇ ਹੋਏ ਆ। ਇਹ ਕਿੱਦਾਂ ਜਿਹੜੀ ਕਿਹੜੀ ਚਾਲੀ ਚੱਲ ਪਈ ਜੀ?
ਇਹ ਨਾ ਜਿਹੜਾ ਪੱਗ ਦੇ ਵਿਸ਼ੇ ਨੂੰ ਲੈ ਕੇ ਗੱਲ ਆ ਨਾ, ਇਹ ਬੜੀ ਗਹਿਰ ਗੰਭੀਰ ਆ। ਜਿੱਦਾਂ ਕਲਗੀਧਰ ਸਾਹਿਬ ਮਹਾਰਾਜ ਨੇ ਜਦੋਂ ਖਾਲਸਾ ਪੰਥ ਸਾਜਿਆ ਵਾ, ਆਪਾਂ ਪ੍ਰਚਾਰਤਾ ਵਾ ਵੀ ਕੇਸ ਕਕਾਰ ਆ, ਕਕਾਰ ਕੇਸ ਕੀ ਆ, ਦਸਤਾਰ ਕਕਾਰ ਆ। ਕਲਗੀਧਰ ਸਾਹਿਬ ਮਹਾਰਾਜ ਨੇ ਦੋਹਰੇ ਦਮਾਲੇ ਜਿਹੜੇ ਆ ਉਹ ਸਿੰਘਾਂ ਨੂੰ ਬਖਸ਼ੇ ਆ। ਤੇ ਸਮੇਂ-ਸਮੇਂ ਦੇ ਨਾਲ ਜਦੋਂ ਅੰਗਰੇਜ਼ਾਂ ਦਾ ਸਮਾਂ ਆਇਆ, ਉਹ ਤੇ ਪੱਗਾਂ ਲਵਾਉਣ ਤੋਂ ਹੀ ਫਿਰਦੇ ਸੀ ਵੀ ਪੱਗਾਂ ਹੀ ਲਾਹ ਦੇਣੀਆਂ, ਨਿਸ਼ਾਨ ਲਾਹ ਦੇਣੇ ਆ। ਫਿਰ ਜਿਹੜੇ ਸਾਡੇ ਰਲ ਗਏ ਸੀ ਉਹਨਾਂ ਨਾਲ, ਉਹਨਾਂ ਸਮਝਾਇਆ ਵੀ ਪੱਗਾਂ ਨਾ ਲਾਓ, ਇਹਨਾਂ ਦੀ ਪੱਗ ਲਾਓਗੇ ਤੁਹਾਡਾ ਸਿਰ ਲਾਹ ਦੇਣਗੇ। ਹੁਣ ਆਖਿਆ ਝੁਕਾ ਦਿਓ। ਮਤਲਬ ਇਹ ਬੜਾ ਇੱਕ ਗਹਿਰ ਗੰਭੀਰ ਵਿਸ਼ਾ ਆ, ਵਿਚਾਰ ਵਾਲਾ ਵਿਸ਼ਾ ਆ। ਜਿਹੜੀ ਆਪਣੀ ਪੱਗ ਆਪਾਂ ਠਾਹ ਨੂੰ ਬੰਨ੍ਹਦੇ ਆ, ਜੇ ਇਹਨੂੰ ਐ ਨੂੰ ਕਰ ਦਈਏ ਤਾਂ ਦਮਾਲਾ ਬਣ ਗਿਆ।
ਜੀ ਜੀ ਜੀ
ਤੇ ਜਿਹੜੀ ਇੱਥੇ 50 ਬੰਨ੍ਹਦੇ ਆ, ਉਹ ਇੱਦਾਂ ਵਾ ਵੀ ਜਿਹੜੀ ਕੇਸ ਕੀ ਮਰਿਆਦਾ 'ਚ ਉਹ 5 ਮੀਟਰ ਆ, ਤੇ ਅੰਗਰੇਜ਼ਾਂ ਨੇ ਨਾਲ ਇਹਦਾ ਪੱਗਾਂ ਝੁਕਾਤੀਆਂ।
ਜੀ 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 ਹਾਂਜੀ।
ਕੇਸ ਕੀ ਸੀ 5 ਮੀਟਰ, ਉਹਨਾਂ ਕਰਤੀ 50।
ਕਹਿੰਦੇ ਇੱਥੇ ਦਿਖਾਓ 50 ਫਿਰ ਮਤਲਬ।
ਆ ਵੀ 50 ਇਹ ਵੀ ਚੱਕਰ ਆ।
ਹਾਂਜੀ
ਉਹਨਾਂ ਨੇ 50 ਕਰਤੀ ਵੀ ਯਾਨੀ 5% ਦਾ 2.5%, 2.5 ਮੀਟਰ ਕੇਸ ਕੀ, ਹਾਂ 50 ਹੋ ਗਈ।
ਜੀ, 50% ਹੋ ਗਿਆ ਜੀ। ਹਾਂਜੀ
ਹੁਣ ਆਪਾਂ ਨਿੱਕੀ ਜਿਹੀ ਟਾਕੀ ਬੰਨ੍ਹ ਕੇ 50 ਨਹੀਂ ਨਾ ਕਹਿ ਸਕਦੇ, ਉਹ 2.5 ਮੀਟਰ ਕੇਸ ਕੀ ਆ। ਇਸ ਤਰ੍ਹਾਂ ਕਰਕੇ ਪੱਗ ਨੂੰ ਲੈ ਕੇ ਜਿਹੜਾ ਨਾ ਇਹ ਕੰਮ ਜ਼ਿਆਦਾ ਹੀ ਹੁਣ ਉਲਝਿਆ ਹੋਇਆ। ਇੱਕ ਗੱਲ ਹੋਰ, ਤੁਸੀਂ ਸਿਆਣੇ ਹੋ, ਤੁਸੀਂ ਦੁਨੀਆ ਨੂੰ ਜਾਗਰੂਕ ਕਰਦੇ ਹੋ, ਤੁਹਾਡੇ ਕੋਲ ਪਾਵਰ ਆ, ਮੀਡੀਆ ਮਿਸਲ ਬੜਾ ਤਗੜਾ ਹੁੰਦਾ।
ਜੀ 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 ਜੀ
ਇੱਦਾਂ ਵਾ ਵੀ ਜਿੱਦਾਂ ਪੱਗ ਜਿੰਨੀ ਮਰਜ਼ੀ ਘੁੱਟ ਕੇ ਬੰਨ੍ਹ ਲਈਏ, ਜੇ ਕਿਸੇ ਨੂੰ ਧੱਕਾ ਮਾਰਿਆ ਤੇ ਲੈ ਜਾਣੀ ਆ, ਪਰ ਜਿਹੜਾ ਦਮਾਲਾ ਕੇਸਕੀ ਨਾਲ ਸਾਜਦਾ ਇਹ ਸਿਰ ਹੀ ਲੱਥੂਗਾ, ਪੱਗ ਨਹੀਂ ਲੱਥੂਗੀ। ਜਿਹੜੀਆਂ ਹੁਣ ਲੜਾਈਆਂ ਪੈ ਜਾਂਦੀਆਂ ਨਾ, ਤੂੰ ਮੇਰੀ ਪੱਗ ਲਾਹਤੀ, ਜੇ ਸਜਿਆ ਦਮਾਲਾ ਹੋਵੇ ਫਿਰ ਧੌਣ ਲੱਥੂ, ਪੱਗ ਨਹੀਂ ਲੱਥੂ।
ਜੀ।
ਫਿਰ ਇਹ ਵੀ ਗੱਲ ਮੈਂ ਕਹਿਣੀ ਚਾਹੁੰਦਾ ਵੀ ਕੇਸਕੀ ਨਾਲ ਸਜਿਆ ਦਮਾਲਾ ਨਹੀਂ ਲੱਥਦਾ।
ਚਲੋ ਕਿ ਦਮਾਲਿਆਂ ਤੋਂ ਪੱਗਾਂ ਤੇ ਆਏ, ਹੁਣ ਪੱਗਾਂ ਤੋਂ ਰੁਮਾਲਾਂ ਤੇ ਆ ਗਏ ਜੀ।
ਹਾਂ
ਰੁਮਾਲ ਵੀ ਨਹੀਂ ਹੁਣ ਕਈਆਂ ਦੇ ਸਿਰ ਤੇ ਹੁੰਦਾ, ਕਹਿ ਕੇ ਸਿਰ ਢਕਾਉਣਾ ਪੈਂਦਾ, ਭਾਈ ਗੁਰੂ ਘਰ ਚ ਆ, ਸਿਰ ਢੱਕ ਲਓ।
ਮੈਂ ਨਾ, ਹਾਂ ਇਹ ਵੀ ਵਚਨ ਤੁਹਾਡਾ ਸੋਹਣਾ ਆ। ਜਿੱਦਾਂ ਨਾ ਕਈ ਫੌਜਾਂ ਸਿਰਫ ਮੇਲਾ ਵੇਖਣ ਆਉਂਦੇ ਆ, ਉਹਨਾਂ ਨੂੰ ਗੁਰੂ ਨਾਲ, ਗੁਰੂ ਦੀ ਮਰਿਆਦਾ ਨਾਲ ਤੇ ਇੱਥੋਂ ਦੀ ਜਿਹੜੀ ਆ ਸਾਰਾ ਪ੍ਰਬੰਧ ਆ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਦਾ ਆਪਣਾ ਹੀ ਮੇਲਾ ਆ।
ਜੀ।
ਇਹੋ ਜਿਹੀ ਫੌਜ ਮੈਂ ਵੇਖਣ ਡਿਆ ਪਿਛਲੇ ਸਾਲ ਨਾਲੋਂ ਹੁਣ ਥੋੜ੍ਹਾ ਫਰਕ ਹੈ ਆ, ਗੁਰੂ ਕਿਰਪਾ ਕਰੇ ਤੇ ਫਰਕ ਪਵੇ। ਹੁਣ ਤੇ ਨੌਜਵਾਨ ਪਹਿਲਾਂ ਦੇ ਪੱਗਾਂ ਲਾਹ ਵੀ ਗਏ, ਬਹੁਤੇ ਬਾਹਰ ਨੂੰ ਚਲੇ ਗਏ, ਕੁਝ ਨਸ਼ਿਆਂ 'ਚ ਰੁੜ ਗਏ, ਪਰ ਜਦੋਂ ਦੇ ਟਰੰਪ ਭਾਜੀ ਨੇ ਵਾਪਸ ਭੇਜਿਆ, ਹੁਣ ਉਹਨਾਂ ਨੂੰ ਹਿਸਾਬ ਜਿਹਾ ਲੱਗਾ ਵੀ ਨਹੀਂ ਇੱਥੇ ਵੀ ਰਹਿਣਾ ਪੈਣਾ। ਫਿਰ ਮੈਨੂੰ ਲੱਗਦਾ ਵੀ ਕਈ ਸੰਭਲ ਵੀ ਗਏ ਨੇ, ਕਈ ਸੰਭਲ ਜਾਣਗੇ। ਤੇ ਨੌਜਵਾਨ ਜਿਹੜੇ ਜੁੜਨ ਡਏ ਨੇ, ਤੇ ਜਿਹੜੇ ਨਹੀਂ ਜੁੜਨ ਦੇ ਆਪਾਂ ਤੇ ਉਹਨਾਂ ਨੂੰ ਵੀ ਕਹਾਂਗੇ ਵੀ ਜੁੜ ਕੇ ਹੀ ਗਤੀ ਆ, ਕਿਉਂਕਿ ਜਿਹੜਾ ਖਾਲਸੇ ਦਾ ਸਰੂਪ ਉਹ ਇੱਦਾਂ ਦਾ ਆ।
ਇੱਕ ਗੱਲ ਹੋਰ ਤੁਸੀਂ ਜਨਤਾ ਨੂੰ ਕਹਿਣੀ ਆ, ਆਪਾਂ ਕਹਿ ਰਹੇ ਆ, ਜਦੋਂ ਅੰਮ੍ਰਿਤ ਸੰਚਾਰ ਹੁੰਦਾ ਜਾਂ ਨਗਰ ਕੀਰਤਨ ਸੱਜਦਾ, ਉਦੋਂ ਜਿਹੜੇ ਪੰਜ ਪਿਆਰੇ ਲਾਏ ਜਾਂਦੇ ਉਹ ਬਾਣਾ ਨਹੀਂ ਪਾਉਂਦੇ।
ਜੀ ਜੀ ਪਾਉਂਦੇ ਆ
ਪਜਾਮੇ ਕੁੜਤੇ 'ਚ ਅੰਮ੍ਰਿਤ ਸੰਚਾਰ ਨਹੀਂ ਹੋ ਸਕਦਾ। ਅੰਮ੍ਰਿਤ ਸੰਚਾਰ ਕਰਨ ਵਾਸਤੇ ਬਾਣਾ ਸਜਾਉਣਾ ਪਊਗਾ, ਕਿਰਪਾਨ ਵੀ ਹੋਣੀ ਚਾਹੀਦੀ ਵੱਡੀ, ਗਾਤਰੇ ਤੋਂ ਲਹਿਦਾ, ਫਿਰ ਦਸਤਾਰ ਵੀ ਸਜਾਉਣੀ ਪਊ।
ਜੀ, ਵੱਡੀ ਹੋਣੀ ਚਾਹੀਦੀ। ਹਾਂਜੀ ਹਾਂਜੀ।
ਪੱਗ ਭਾਵੇਂ ਗੋਠ ਵਾਲੀ ਬੰਨ੍ਹ ਲਈਏ, ਪਰ ਉਦੋਂ ਦਸਤਾਰ ਸਜਾਉਣੀ ਪਊ। ਫਿਰ ਦੁਨੀਆ ਇੱਕ ਬੰਨੇ ਮੰਨਦੀ ਆ ਵੀ ਜਿਹੜਾ ਅੰਮ੍ਰਿਤ ਸੰਚਾਰ ਉਹ ਬਾਣੇ ਵਾਲੀ ਫੌਜ ਕਰਦੀ ਆ, ਟਕਸਾਲ ਸੰਪਰਦਾਵਾਂ ਜੋ ਵੀ ਹੋਵੇ ਬਾਣਾ ਪਾ ਕੇ ਆ ਨਾ।
ਜੀ।
ਇੱਕ ਬੰਨੇ ਬਾਣੇ ਨੂੰ ਨਹੀਂ ਮੰਨਦੇ, ਇੱਕ ਬੰਨੇ ਬਾਣਾ ਪਾ ਕੇ ਕਰਦੇ ਆ। ਇਹ ਜਿਹੜੀ ਆ ਨਾ, ਮੈਂ ਦੁਬਿਧਾ ਵਾਲੀ ਗੱਲ ਨਹੀਂ ਆ, ਗੱਲ ਸਿਧਾਂਤ ਦੀ ਆ। ਪੰਥ ਹੈ ਹੀ ਬਾਣੇ ਵਾਲਾ।
ਬਾਬਾ ਜੀ, ਪਰ ਹੁਣ ਤਾਂ ਹਾਲਾਤ ਇੱਥੋਂ ਤੱਕ ਆ ਗਏ, ਤੁਸੀਂ ਕਿਹਾ ਵੀ ਅੰਮ੍ਰਿਤ ਦਾ ਬਾਟਾ ਤਿਆਰ ਨਹੀਂ ਹੋ ਸਕਦਾ ਬਾਣੇ ਬਿਨਾ, ਪਰ ਹੁਣ ਤਾਂ ਲੋਕੀ ਕਹਿੰਦੇ ਅੰਮ੍ਰਿਤ ਦੀ ਕੀ ਲੋੜ ਆ ਜੀ, ਮਨ ਸਾਫ਼ ਹੋਣਾ ਚਾਹੀਦਾ। ਇੰਨੇ ਗਰਕ ਗਏ ਜੀ।
ਇਹ ਫਿਰ ਮੇਰੀ ਸਿੱਧੀ ਗੱਲ ਹੈ ਜੱਟਾਂ ਵਾਲੀ, ਜਿੰਨਾ ਅੰਮ੍ਰਿਤ ਨਹੀਂ ਛਕਿਆ ਉਹਨਾਂ ਖਾਧੀਆਂ ਜੁੱਤੀਆਂ, ਤੇ ਜਿਹੜੇ ਕਹਿੰਦੇ ਆ ਵੀ ਸਾਡਾ ਮਨ ਸਾਫ਼ ਹੈ, ਉਹਨਾਂ ਦੀ ਵੀ ਪੈਣਗੀਆਂ, ਜਮਰਾਜ ਦੀਆਂ ਪੈ ਜਾਣਗੀਆਂ, ਲੋਕਾਂ ਦੀਆਂ ਨਾ ਪਈਆਂ। ਤੇ ਅੰਮ੍ਰਿਤ ਛਕ ਕੇ ਹੀ ਭਲਾ ਵਾ। ਜਿਹੜੋਂ ਨੌਵੇਂ ਪਾਤਸ਼ਾਹ ਮਹਾਰਾਜ ਤੱਕ ਚਰਨਾਮ੍ਰਿਤ ਦੀ ਮਰਿਆਦਾ ਰਹੀ ਆ, ਜਿਹੜਾ ਵੀ ਗੁਰੂ ਦੀ ਸਿੱਖੀ ਚਾਹੁੰਦਾ ਸੀ, ਜਿਹੜਾ ਲਾਇਕ ਹੋ ਜਾਂਦਾ ਸੀ, ਚਰਨਾਮ੍ਰਿਤ ਮਿਲਦਾ ਸੀ। ਕਲਗੀਧਰ ਸਾਹਿਬ ਜੀ ਨੇ ਉਹ ਮਰਿਆਦਾ ਨੂੰ ਬਦਲ ਕੇ ਪ੍ਰਥਮ ਰਹਿਤ ਇਹ ਜਾਣ ਖੰਡੇ ਕੀ ਪੌਲ ਲਿਓ, ਪਹਿਲੀ ਰਹਿਤ ਹੀ ਇਹ ਆ। ਤੇ ਉਹ ਕਹਿੰਦੇ ਰਹਿਣੀ ਰਹੇ ਸੋਈ ਸਿੱਖ ਮੇਰਾ। ਫਿਰ ਇਹ ਤੇ ਮੈਂ ਨਹੀਂ ਇਹ ਗੱਲ ਨੂੰ ਮੰਨਦਾ, ਕੋਈ ਵੀ ਨਹੀਂ ਮੰਨਦਾ, ਸਿਧਾਂਤ ਵੀ ਨਹੀਂ ਮੰਨਦਾ, ਪੰਥ ਵੀ ਨਹੀਂ ਮੰਨਦਾ ਵੀ ਕੋਈ ਕਹੇ ਵੀ ਮੈਂ ਅੰਮ੍ਰਿਤ ਨਹੀਂ ਛਕਿਆ ਤੇ ਮੇਰਾ ਮਨ ਸਾਫ਼ ਹੈ, ਇੱਦਾਂ ਨਹੀਂ। ਕਲਗੀਧਰ ਸਾਹਿਬ ਮਹਾਰਾਜ ਆਪ ਕਹਿਣ ਡੇ ਆ, ਉਹ ਤੇ ਕਹਿਣ ਡੇ ਮੈਨੂੰ ਅੰਮ੍ਰਿਤ ਦਿਓ, ਉਹ ਤੇ ਜਾਚਨਾ ਕਰਦੇ ਆ। ਮਹਾਰਾਜ ਤੋਂ ਵੀ ਕੋਈ ਤਗੜਾ। ਫਿਰ ਇਹ ਤੇ ਮੈਂ ਹਿਸਾਬ ਲਾਉਣਾ ਵੀ ਬਹਾਨੇ ਆ ਗੁਰੂ ਸਾਹਿਬ ਜੀ ਦੇ ਬਚਨ ਨਾ ਮੰਨਣ ਦੇ। ਤੇ ਜਿਹੜਾ ਗੁਰੂ ਦੀ ਗੱਲ ਨਹੀਂ ਮੰਨਦਾ ਖਵਾਰ ਤੇ ਹੁੰਦਾ ਹੀ ਆ ਨਾ ਉਹ, ਤੇ ਹੋਣ ਡਏ ਆ।
ਵੀਰ ਜੀ, ਕਮੀ ਕਿੱਥੇ ਰਹਿ ਗਈ, ਤੁਹਾਨੂੰ ਕੀ ਲੱਗਦਾ? ਆਪਾਂ ਕਹਿ ਦਿੰਦੇ ਵੀ ਸਰਕਾਰਾਂ ਦੇ ਉੱਤੇ ਵੀ ਗੱਲ ਆਉਂਦੀ ਆ ਵੀ ਸਾਡੇ ਖਿਲਾਫ ਇੱਕ ਮਿਸ਼ਨ ਹੀ ਚਲਾਇਆ ਜਾ ਰਿਹਾ ਵੀ ਸਿੱਖਾਂ ਨੂੰ ਖਤਮ ਕਰਨਾ ਹੈ, ਵੀ ਸਾਡੇ ਖਿਲਾਫ ਪ੍ਰੋਪੋਗੰਡਾ ਹੈ, ਜਾਂ ਦੂਜੇ ਕਈ ਕਹਿ ਦਿੰਦੇ ਵੀ ਸਾਡੇ ਪ੍ਰਚਾਰਕਾਂ ਨੇ ਪ੍ਰਚਾਰ ਨਹੀਂ ਕੀਤਾ। ਤੁਹਾਨੂੰ ਕੀ ਲੱਗਦਾ ਵੀ ਕਮੀ ਕਿੱਥੇ ਰਹਿ ਗਈ?
ਮੈਂ ਕਿਸੇ ਨੂੰ ਕਹਿਣ ਤੋਂ ਜ਼ਿਆਦਾ ਜ਼ਰੂਰੀ ਸਮਝਦਾ ਆਪਣਿਆਂ ਨਾਲ ਗੱਲ ਕਰਨੀ।
ਜੀ।
ਮੈਂ ਸਰਕਾਰ ਨੂੰ ਕਹੂੰਗਾ ਤੇ ਉਹਨਾਂ ਨੇ ਸਮਝਣਾ ਨਹੀਂ, ਆਪਣਿਆਂ ਨੂੰ ਕਹਾਂਗਾ ਤੇ ਆਪਣਿਆਂ ਦੀ ਆਸ ਹੁੰਦੀ ਵੀ ਇਹ ਸਮਝ ਜਾਣ। ਮੈਂ ਇਹ ਗੱਲ ਵੇਖੀ ਆ ਵੀ ਜਿਹੜੀ ਪ੍ਰਚਾਰ ਦੀ ਕਮੀ ਨਹੀਂ ਹੈ, ਪ੍ਰਚਾਰ ਬੜਾ ਹੋਣ ਡਿਆ, ਜ਼ੋਰੋ ਜ਼ੋਰ ਹੋਣ ਡਿਆ। ਕਮੀ ਇੱਥੇ ਆਣ ਕੇ ਪੈਣ ਦੀ ਵੀ ਜਿਹੜਾ ਘਰੋਂ ਉੱਠਿਆ ਤੇ ਸਟੇਜ ਤੇ ਆਣ ਕੇ ਬਚਨ ਕਰਤਾ ਤੇ ਘਰ ਚਲਿਆ ਗਿਆ, ਉਹਨੂੰ ਕੀ ਪਤਾ ਪੰਥ ਦੀ ਰੀਤ ਕੀ ਆ।
ਮਤਲਬ ਪ੍ਰਚਾਰ ਦੀ ਕਮੀ ਨਹੀਂ, ਪਿਆਰ ਦੀ ਕਮੀ ਕਹਿ ਲਈਏ ਫਿਰ।
ਹਾਂ, ਪਿਆਰ ਦੀ, ਸਮਝ ਦੀ, ਸਮਰਪਣ ਦੀ ਤੇ ਸਤਪੁਰਖਾਂ ਦੀ ਸੰਗਤ ਦੀ ਕਮੀ ਆ। ਜੇ ਹੁਣ ਆਪ ਜੀ ਸਮਝੋ ਨਾ, ਜਿਹੜੇ ਬੰਦੇ ਨੇ ਕੋਈ ਟਕਸਾਲ 'ਚ ਟਾਈਮ ਲਾਇਆ, ਦਲ ਪੰਥ 'ਚ ਲਾਇਆ, ਕਿਸੇ ਸਾਧੂ ਨਾਲ ਜੁੜਿਆ, ਉਹ ਬੰਦਾ ਕਦੀ ਵੀ ਇਹੋ ਜਿਹੀ ਗੱਲ ਨਹੀਂ ਕਰੂਗਾ ਜਿਹੜਾ ਕਿਸੇ ਨੂੰ ਗਲਤ ਗਾਈਡ ਹੋਊ।
ਜੀ ਜੀ
ਇਹ ਆ ਸੰਪਰਦਾਈ ਲੋਕਾਂ ਦੀ ਗੱਲ।
ਜੀ
ਹੁਣ ਦੇ ਜ਼ਮਾਨੇ 'ਚ ਕੀ ਹੋਣ ਡਿਆ ਵਾ ਵੀ ਮੂਰਖ ਬੋਲਣ ਡਏ ਨੇ ਤੇ ਲੋਕ ਰੌਲਾ ਪਾਉਣ ਡਏ ਨੇ। ਸਿਆਣੇ ਬੰਦੇ ਨੂੰ ਬੋਲਣ ਦਾ ਟਾਈਮ ਹੀ ਨਹੀਂਗਾ ਤੇ ਸਿਆਣੇ ਦੀ ਕੋਈ ਸੁਣਦਾ ਗਿਣਦਾ ਵੀ ਨਹੀਂ। ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ ਵੀ ਬੁੱਧੀਜੀਵੀ ਲੋਕ ਬੋਲਦੇ ਸੀ ਤੇ ਸੂਝਵਾਨ ਸੁਣਦੇ ਸੀ ਤੇ ਰੌਲਾ ਹੀ ਨਹੀਂ ਸੀ।
ਹੁਣ ਤਾਂ ਆਪੋ ਧਾਪੀ ਪਈ ਹੋਈ ਆ, ਸਾਰੇ ਹੀ ਸਿਆਣੇ ਬਣੇ ਹੋਏ ਆ, ਸਾਰੇ ਬਣੇ ਹੋਏ ਆ।
ਸਾਰੇ ਬੁੱਧੀਜੀਵੀ ਹੈ। ਤੇ ਇੱਕ ਗੱਲ ਹੋਰ ਹੈ, ਹੋਲਾ ਮਹੱਲਾ ਜੀ, ਮਹਾਰਾਜ ਨੇ ਸਿੰਘਾਂ ਦੇ ਦੋ ਦਲ ਬਣਾ ਕੇ ਨਕਲੀ ਯੁੱਧ ਕਰਵਾਏ, ਵੀ ਇੱਕ ਅਭਿਆਸ ਕਰਵਾਇਆ, ਇਨਾਮ ਦਿੱਤੇ ਸਿੰਘਾਂ ਨੂੰ ਜਿਨ੍ਹਾਂ ਦੇ ਸ਼ਸਤਰ ਬਸਤਰ ਜੌਹਰ, ਜਿਨ੍ਹਾਂ ਦੇ ਵਧੀਆ, ਜਿਨ੍ਹਾਂ ਨੇ ਜੌਹਰ ਦਿਖਾਏ। ਹੁਣ ਤਾਂ ਸਿੰਘ ਹੋਲੇ ਮਹੱਲੇ ਤੇ ਤਾਂ ਅਸਲੀ ਯੁੱਧ ਛਿੜਿਆ ਹੋਇਆ ਜੀ ਪੰਥ ਦੇ ਵਿੱਚ ਹੁਣ।
ਹਾਂ, ਇਹ ਗੱਲ ਤੇ ਇਹ ਮਸਲਾ ਗੰਭੀਰ ਆ। ਜਿਹੜਾ ਮਹਾਰਾਜ ਨੇ ਨਕਲੀ ਯੁੱਧ ਕਰਾਏ, ਉਹਨਾਂ ਉਹ ਪੌਂਟਾ, ਉਹ ਗੱਲ ਹੈ ਪਟਨਾ ਸਾਹਿਬ ਦੀ, ਬਚਪਨ ਵਿੱਚ ਮਹਾਰਾਜ ਨੇ ਕੀਤਾ। ਇੱਥੇ ਮਹਾਰਾਜ ਨੇ ਆ ਜਿਹੜਾ ਪਹਿਰਾ ਨਾ, ਜਿੱਦਾਂ ਕੱਲ ਮਹੱਲਾ ਖੇਡਣਾ ਆ, ਇਹ ਖਾਲਸੇ ਦਾ ਪ੍ਰਤਾਪੀ ਪਹਿਰਾ ਸੀ ਰਾਜਿਆਂ ਨੂੰ ਦੱਸਣ ਵਾਸਤੇ। ਰਾਜੇ ਵੇਰ ਗਏ ਸੀ। ਮਹਾਰਾਜ ਕਹਿੰਦੇ ਸੀ ਆਓ ਤੁਹਾਨੂੰ ਅੰਮ੍ਰਿਤ ਛਕਾਈਏ, ਤੁਹਾਨੂੰ ਰਾਜ ਦੇ ਦਾਂਗੇ। ਉਹ ਕਹਿੰਦੇ ਸੀ ਰਾਜ ਅਸੀਂ ਲਾਂਗੇ ਆਪਣੀ ਸ਼ਰਤ ਤੇ, ਵੀ ਸਾਡੀ ਪਹਿਲੀ ਪੰਗਤ ਹੋਊ, ਬਾਕੀ ਆ ਜਿਹੜੇ ਤੁਸੀਂ ਇਕੱਠੇ ਕੀਤੇ ਬਾਅਦ 'ਚ। ਤੇ ਮਹਾਰਾਜ ਨੇ ਆਖਿਆ ਵੀ ਮੂੰਹ ਵੀ ਚੁੰਮਣਾ ਤੇ ਬਗਾਨੇ ਪੁੱਤ ਦਾ ਚੁੰਮਣਾ ਤੇ ਕਾਹਦਾ ਪਿਆਰ ਆ, ਇਹਨਾਂ ਦਾ ਚੁੰਮਾਂਗੇ ਤੇ ਇਹਨਾਂ ਨੂੰ ਰਾਜ ਦਾਂਗੇ। ਤੇ ਮਹਾਰਾਜ ਨੇ ਜਿਹੜੇ ਕਹਿੰਦੇ ਸੀ ਨਾ ਵੀ ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉੱਡੇ ਡਰ ਸਿਓ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ, ਜਿਹੜੇ ਇਦਾਂ ਦੀਆਂ ਗੱਲਾਂ ਕਰਦੇ ਸੀ, ਮਹਾਰਾਜ ਨੇ ਆਖਿਆ ਇਹਨੇ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ। ਤੇ ਉਹਨਾਂ ਨੂੰ ਇਹੋ ਜਿਹੇ ਜੰਗ ਯੁੱਧ ਕਰਤੱਵ ਸਿਖਾਏ ਮਹਾਰਾਜ ਨੇ, ਆਤਮ ਵਾਸਤੇ ਤੇ ਪਰਮਾਤਮਾ ਵਾਸਤੇ ਦੋਵੇਂ ਹੀ, ਸ਼ਸਤਰ ਤੇ ਬਾਣੀ ਬਖਸ਼ੀ।
ਮੈਂ ਕਹਿੰਦਾ ਪ੍ਰਸੰਗ ਹੁਣ ਉਧਰ ਨੂੰ ਲੈ ਜਾਓ ਵੀ ਇੱਕ ਕਵਿਤਾ ਵੀ ਹੋ ਜਾਵੇ ਨਾਲ ਹੀ ਪ੍ਰਸੰਗ ਦੇ ਬਾਅਦ ਵੀ ਨਾਲ ਹੀ ਜਿਹੜਾ ਹੈਗਾ।
ਹਾਂ ਹਾਂ ਹਾਂ, ਚਲੋ ਫਿਰ ਇਦਾਂ ਹੀ ਠੀਕ ਆ।
ਹਾਂਜੀ
ਇਹ ਨਾ ਸਾਡੇ ਉਸਤਾਦ ਸਤਪੁਰਖ ਬਾਬਾ ਜੋਗਾ ਸਿੰਘ ਜੋਗੀ ਸਾਹਿਬ, ਉਹਨਾਂ ਨੇ ਕਵਿਤਾ ਲਿਖੀ ਆ ਵੀ ਨੀਲੇ ਦੇ ਸਵਾਰ ਪਾਤਸ਼ਾਹ। ਉਹ ਸਾਰਾ ਦ੍ਰਿਸ਼ ਜਿਹੜਾ ਨਾ ਮਹੱਲੇ ਦਾ ਹੀ ਉਹਨਾਂ ਨੇ ਖਿੱਚਿਆ ਵਾ, ਉਹ ਮਹੱਲੇ ਦੀ ਗੱਲ ਆ। ਫਿਰ ਆਪਾਂ ਉਹ ਕਵਿਤਾ ਹੀ ਤੁਹਾਡੇ ਚਰਨਾਂ 'ਚ ਕਹਿ ਦਿੰਦੇ ਆ ਭਈ ਗੱਲ ਇਦਾਂ ਵੀ ਜਿਹਦੇ ਕੋਲੇ ਜੋ ਆ ਉਹ ਭੇਟ ਕਰਦਾ। ਅਸੀਂ ਗੁਰੂ ਘਰ ਦੇ ਸੇਵਕ ਆ, ਕਵੀਸ਼ਰ, ਅਸੀਂ ਕਵਿਤਾ ਭੇਟ ਕਰਦੇ ਆ। ਆਓ ਫਿਰ ਉਹ ਕਵਿਤਾ ਤੁਹਾਡੇ ਚਰਨਾਂ 'ਚ ਕਹਿੰਦੇ ਆ।
ਜਨਨੀ ਜਣੇ ਤੋ ਸੂਰਮਾ ਜੈਸੇ ਗੁਰੂ ਗੋਬਿੰਦ, ਸ਼ੇਰਾਂ ਵਰਗੇ ਸ਼ਤਰੂ ਸਾਂਭ ਸਕਣ ਨਾ ਜਿੰਦ, ਪਰ ਜੇ ਤੱਕੇ ਮੇਰ ਨਾਲ ਐਵੇਂ ਬਿੰਦ ਦੀ ਬਿੰਦ। ਜੁਗਾਂ ਜੁਗਾਂ ਦੀ ਸਾਹਿਬੀ ਬਖਸ਼ ਦਵੇ ਬਖਸ਼ਿੰਦ।
ਮੂਹਰੇ ਝੂਲਦੇ ਨਿਸ਼ਾਨ ਪੰਜ ਨੀਲੇ, ਮਗਰ ਨਗਾਰਾ ਖੜਕੇ, ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ ਜੀ, ਉਦੋਂ ਪਿੱਛੇ ਫੌਜੀ ਸੂਰਮੇ।
ਕਹਿੰਦਾ ਰਾਜਿਆਂ ਨਾ ਕਰਨੀ ਲੜਾਈ, ਰਾਜਿਆਂ ਨਾ ਕਰਨੀ ਲੜਾਈ, ਮਾੜਿਆਂ ਦਾ ਯਾਰ ਬਾਦਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਬਾਦਸ਼ਾਹ ਜੀ, ਨੀਲੇ ਤੇ ਸਵਾਰ ਬਾਦਸ਼ਾਹ।
ਹਾਂ
ਨਾਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਗੁਜਰੀ ਦਾ ਚੰਨ ਚਮਕੇ, ਸਿਰ ਕਲਗੀ ਮਾਰਦੀ ਧਮਕਾਂ, ਮੱਠੀ ਮੱਠੀ ਮਾਲਾ ਫੇਰਦੇ ਜੀ, ਮੱਠੀ ਮੱਠੀ ਮਾਲਾ ਫੇਰਦੇ।
ਉਹ ਟੀਕੇ ਪਏ ਨੂੰ ਹਟਾਉਣਾ ਅਰਸ਼ੀ, ਪਏ ਨੂੰ ਹਟਾਉਣਾ ਅਰਸ਼ੀ, ਰੱਖਦੇ ਵਿਚਾਰ ਬਾਦਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਬਾਦਸ਼ਾਹ ਜੀ, ਨੀਲੇ ਤੇ ਸਵਾਰ ਬਾਦਸ਼ਾਹ।
ਇੱਕ ਨਾਲ ਕਵੀਆਂ ਦੀ ਟੋਲੀ ਪੜ੍ਹਦੇ ਖੁਸ਼ੀ ਚ ਸ਼ਾਇਰੀਆਂ, ਆਪ ਕਾਵ ਦੇ ਮਹਾਨ ਲਖਾਰੀ, ਉਹ ਵਿੱਦਿਆ ਦੇ ਹੜ ਜਾਪਦੇ, ਉਹ ਵਿੱਦਿਆ ਦੇ ਹੜ ਜਾਪਦੇ।
ਉਹ ਗਲ ਗਾਤਰਾ ਸੁਨਹਿਰੀ ਚੋਲਾ, ਗਾਤਰਾ ਸੁਨਹਿਰੀ ਚੋਲਾ, ਜਾਪੇ ਸਰਕਾਰ ਬਾਦਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਬਾਦਸ਼ਾਹ ਦੀ, ਨੀਲੇ ਤੇ ਸਵਾਰ ਬਾਦਸ਼ਾਹ।
ਫੌਜੀ ਬਣ ਕੇ ਟ੍ਰੇਨਿੰਗ ਦਿੰਦੇ, ਬਣ ਕੇ ਟ੍ਰੇਨਿੰਗ ਦਿੰਦੇ, ਉਹ ਜੰਗ ਦੇ ਤਰੀਕੇ ਦੱਸਦੇ। ਉਹ ਬਲੀ ਸੂਰਮੇ ਰਣਾਂ ਦੇ ਜੇਤੂ, ਉਹ ਢਾਲ ਤਲਵਾਰ ਰੱਖਦੇ ਜੀ, ਢਾਲ ਤਲਵਾਰ ਰੱਖਦੇ।
ਉਹ ਰੀਸ ਜੋਗੀਆ ਕੋਈ ਨੀ ਕਰ ਸਕਦਾ, ਜੋਗੀਆ ਕੋਈ ਨੀ ਕਰ ਸਕਦਾ, ਹੋਵੇ ਜੈ ਹਜ਼ਾਰ ਬਾਦਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਬਾਦਸ਼ਾਹ ਨੀਲੇ ਤੇ ਸਵਾਰ ਬਾਦਸ਼ਾਹ।
ਹਾਂ ਸਾਧ ਸੰਗਤ ਜੀ, ਇਹ ਕਲਗੀਧਰ ਸਾਹਿਬ ਜੀ ਦੇ ਹੋਲੇ ਮਹੱਲੇ ਦਾ ਦ੍ਰਿਸ਼ ਜਿਹੜਾ ਹੋਇਆ ਤੁਸੀਂ ਸਰਵਣ ਕੀਤਾ। ਇੱਕ ਬਚਨ ਨਾ ਮੈਨੂੰ ਸਿੰਘ ਸਾਹਿਬਾਨਾਂ ਵੱਲੋਂ ਵੀ ਇਹ ਬਚਨ ਕਹਿਣ ਦੀ ਆਗਿਆ ਮਿਲੀ ਹੋਈ ਆ ਵੀ ਜਿੱਦਾਂ ਇਹ ਗੱਲ ਚੱਲੀ ਨਿਸ਼ਾਨ ਸਾਹਿਬਾਂ ਨੂੰ ਲੈ ਕੇ, ਭਈ ਪਹਿਲਾਂ ਭੰਗਵੇਂ ਰੰਗ ਦਾ ਭੁਲੇਖਾ ਪਾਉਂਦੇ ਸੀ ਤੇ ਬਸੰਤੀ ਕਰਤੇ।
ਜੀ। ਜੀ।
ਹੁਣ ਬਸੰਤੀ ਕਿਹੜਾ ਰੰਗ ਆ? ਇਹ ਤਾਂ ਕੱਚਾ ਪੀਲਾ ਜਿਹੜਾ ਝੁੱਲ ਗਿਆ। ਜਦੋਂ ਉਹਨਾਂ ਨੇ ਗੱਲ ਕੀਤੀ ਉਦੋਂ ਦੋ ਨਿਸ਼ਾਨ ਸਾਹਮਣੇ ਲਿਆਂਦੇ, ਇੱਕ ਨੀਲਾ ਤੇ ਇੱਕ ਇਹ। ਇਤਿਹਾਸ 'ਚ ਕਿਤੇ ਵੀ ਨਹੀਂ ਲਿਖਿਆ ਵੀ ਇਸ ਰੰਗ ਦਾ ਨਿਸ਼ਾਨ ਪਹਿਲਾਂ ਝੁੱਲਿਆ ਹੋਵੇ, ਕਿਤੇ ਵੀ ਜ਼ਿਕਰ ਨਹੀਂਗਾ। ਜਿਹੜੇ ਬਸੰਤੀ ਦੀ ਗੱਲ ਚੱਲਦੀ ਆ ਨਾ, ਉਹ ਬਸੰਤੀ ਰੰਗ ਹੋਰ ਆ। ਜਦੋਂ ਬਸੰਤ ਖਿੜਦੀ ਆ ਨਾ, ਜਿਹੜਾ ਰੰਗ ਸਭ ਤੋਂ ਜ਼ਿਆਦਾ ਜੰਮ ਕੇ ਖਿੜੇ ਉਹ ਰੰਗ ਬਸੰਤੀ ਆ, ਯਾਨੀ ਕਿਸੇ ਚੀਜ਼ ਦਾ ਸਿਖਰ। ਤੇ ਜੇ ਇਹਨੂੰ ਦੂਰਅੰਦੇਸ਼ੀ ਨਾਲ ਵਿਚਾਰਿਆ ਜਾਵੇ, ਜਦੋਂ ਸਾਰਾ ਪੰਥ, ਸਾਰਾ ਸਿੱਖ ਜਗਤ ਇੱਕ ਥਾਂ ਇਕੱਠਾ ਹੋਵੇ, ਉਹ ਜਿਹੜਾ ਰੰਗ ਆ ਉਹ ਰੰਗ ਬਸੰਤੀ ਆ। ਬਸੰਤੀ ਰੰਗ ਪੱਕਾ, ਜੇ ਸਿੱਖਾਂ ਵਿੱਚ ਪੱਕਿਆਈ ਆ ਤੇ ਉਹ ਰੰਗ ਬਸੰਤੀ ਆ। ਦੂਰਅੰਦੇਸ਼ੀ ਵਾਲੀ ਗੱਲ ਤਾਂ ਇਹ ਆ। ਤੇ ਮੈਂ ਇੱਕ ਹੋਰ ਚੀਜ਼ ਗੱਲ ਨੋਟ ਕੀਤੀ ਆ ਵੀ ਆਪਾਂ ਜਦੋਂ ਇਹਨਾਂ ਰੌਲਾ ਪਾਇਆ ਨਾ ਵੀ ਰੰਗ ਉਹ ਦੂਜਾ ਬਦਲਣਾ, ਨਿਸ਼ਾਨ ਬਦਲਨੇ ਆ, ਚੋਲੇ ਸਾਹਿਬ ਨੂੰ ਲੈ ਕੇ ਵਿਚਾਰ ਚੱਲੀ ਤੇ ਰਹਿ ਰਾ ਕੇ ਉਹ ਹੋਰ ਕੋਈ ਰੰਗ ਜਿਹੜਾ ਹੀ ਚਲਾਤਾ। ਤੇ ਇਸ ਗੱਲ ਤੇ ਕਈ ਗੁਰਦੁਆਰਿਆਂ 'ਚ ਲੜਾਈਆਂ ਵੀ ਹੋ ਗਈਆਂ।
ਇੱਕ ਨਾਲ ਨੀਲੇ ਰੰਗ ਦਾ ਉਹਨਾਂ ਦਿੱਤਾ ਤੇ ਹੈ ਆ, ਪਰ ਝੁਲਾ ਫੇਰ ਇਹ ਦਿੱਤਾ। ਇਹ ਮਨ ਦੇ ਮਨ ਦੇ ਵੀ ਮੁੱਕਰ ਜਾਂਦੇ ਆ। ਮੈਂ ਆਹ ਕਹਿਣਾ ਚਾਹੁੰਦਾ,
ਸਾਡੀ ਕੌਮ ਦਾ ਫਿਰ ਬਣੂਗਾ ਕੀ? ਕਿਉਂਕਿ ਹੁਣ ਤੁਸੀਂ ਕਿਹਾ ਨੀਲੇ ਤੇ ਸਵਾਰ ਪਾਤਸ਼ਾਹ ਦੀ ਗੱਲ ਤੁਸੀਂ ਕੀਤੀ ਆ, ਤੇ ਮਹਾਰਾਜ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਸਿਰਾਂ ਤੇ ਹੱਥ ਧਰਨਗੇ ਜਾਂ ਮਹਾਰਾਜ ਦੀ ਖੁਸ਼ੀ ਉਹਨਾਂ ਦੇ ਉੱਤੇ ਵਰਤੂਗੀ ਜਿਹੜੇ ਮਹਾਰਾਜ ਦੇ ਹੁਕਮ ਦੇ ਵਿੱਚ ਹੀ ਨਹੀਂ ਇੱਥੇ ਆਏ?
ਮੈਂ ਗੁਰੂ ਨਾਨਕ ਸਾਹਿਬ ਦਾ ਬਚਨ ਕਹਿਣਾ ਚਾਹੁੰਦਾ ਤੁਹਾਡੇ ਇਸ ਬਚਨ ਤੇ। ਗੁਰੂ ਨਾਨਕ ਸਾਹਿਬ ਦਾ ਬਚਨ ਹੈ ਵੀ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਗੀ ਮੌਜ। ਉਹ ਗੱਲ ਹੋਊਗੀ। ਯਾਨੀ ਜਿਹੜਾ ਕਲਗੀਧਰ ਸਾਹਿਬ ਨੇ ਪੰਥ ਪ੍ਰਗਟ ਕੀਤਾ ਉਹ ਨੀਲਾ ਵਾ। ਕਰੂੰ ਖਾਲਸਾ ਪੰਥ ਤੀਸਰ ਪ੍ਰਵੇਸ਼ਾ, ਜਗਹਿ ਸਿੰਘ ਜੋਧੇ ਧਰੇ ਨੀਲ ਭੇਸਾ। ਫੌਜ ਫਿਰੇ ਅਕਾਲ ਕੀ ਮੱਕਣੀ ਨਿਆਈ ਹੋਏ, ਨੀਲਾ ਬਾਣਾ ਪਹਿਨ ਕੇ ਅਵਰ ਨਾ ਦਿਸੈ ਕੋਏ। ਜਿੱਦਾਂ ਅਸਮਾਨ ਦਾ ਰੰਗ ਨੀਲਾ ਨਾ, ਇਹ ਸਾਂਝੀ ਵਾਲਤਾ ਦਾ ਵਾ। ਐਵੇਂ ਖਾਲਸੇ ਦਾ ਬਾਣਾ ਵੀ ਨੀਲਾ ਸਾਂਝੀ ਵਾਲਤਾ ਦਾ। ਨਿਸ਼ਾਨ ਨੀਲੇ ਹੀ ਝੁਲਦੇ ਆ ਤੇ ਨੀਲੇ ਝੁੱਲਣੇ ਆ, ਨੀਲੇ ਹੀ ਝੁੱਲਣੇ ਆ। ਵੀ ਇੱਕ ਵਾਰੀ ਹੁਣ ਤੇ ਚੱਲ ਗਿਆ ਜੋ ਚੱਲ ਗਿਆ, ਪਰ ਗੱਲ ਇਦਾਂ ਨਾ ਵੀ ਹੁਣ ਪਈ ਹੋਈ ਆ ਆਪੋ ਧਾਪੀ। ਹੁਣ ਸਾਰਿਆਂ ਨੂੰ ਇਹ ਵੀ ਮੈਂ ਬਚ ਜਾਂ, ਮੇਰੀ ਕੁਰਸੀ ਬਚ ਜੇ, ਮੇਰੀ ਮੁਖਤਿਆਰੀ ਬਚ ਜੇ, ਮੇਰੀ ਜਥੇਦਾਰੀ ਬਚ ਜੇ, ਮੈਂ ਬਚ ਜਾਂ। ਹੁਣ ਆਹ ਗੱਲ ਛਾਈ ਹੋਈ ਆ। ਸਾਡੇ ਪੁਰਾਣੇ ਸਰਦਾਰ ਕਹਿੰਦੇ ਹੁੰਦੇ ਸੀ ਪੰਥ ਬਚੇ, ਪੰਥ ਬਚੇ, ਸਿੰਘ ਬਚਣ, ਖਵਾਰੀਆਂ ਨਾ ਹੋਣ। ਉਹਨਾਂ ਦੇ ਫੈਸਲੇ ਵੀ ਦੂਰ ਅੰਦੇਸ਼ੀਆਂ ਵਾਲੇ ਸੀ। ਮੈਂ ਇਹਨਾਂ ਨੂੰ ਮਤਲਬ ਸਿੱਧਾ ਮਾੜਾ ਤਾਂ ਨਹੀਂ ਕਹਿੰਦਾ, ਪਰ ਮੈਂ ਕਹਿੰਦਾ ਵੀ ਜਦੋਂ ਕੋਈ ਵੀ ਗੱਲ ਕਰਨੀ ਹੋਵੇ ਵੱਡਿਆਂ ਵੱਲ ਵੇਖ ਲਈਦਾ ਵੀ ਉਹਨਾਂ ਕੀ ਕੀਤਾ। ਉਹਨਾਂ ਦੇ ਪਾਏ ਪੂਰਨਿਆਂ ਨੂੰ ਆਧਾਰ ਬਣਾ ਕੇ ਜੇ ਫੈਸਲੇ ਕਰਾਂਗੇ ਤੇ ਗਲਤ ਨਹੀਂ ਹੋਣਗੇ।
ਆਪਣੇ ਭਰਾਵਾਂ ਨੂੰ ਕੀ ਕਹੋਗੇ, ਨੌਜਵਾਨਾਂ ਨੂੰ, ਸਿੰਘਾਂ ਨੂੰ, ਜੇ ਵੀ ਇੱਥੇ ਆਏ ਆ ਤਾਂ ਇੱਥੋਂ ਲੈ ਕੇ ਕੀ ਜਾਈਏ ਭਾਈ?
ਹਾਂ, ਇਹ ਵਚਨ ਬਹੁਤ ਦੁਰਲੱਭ ਆ। ਮੈਂ ਜਿੰਨੇ ਵੀ ਵੀਰ ਭਰਾ ਆਏ ਨੇ, ਜਿਹੜੇ ਇੱਥੇ ਸੁਣਦੇ ਜਾਂ ਲਾਈਵ 'ਚ ਸੁਣਦੇ ਆ, ਉਹਨਾਂ ਨੂੰ ਬੇਨਤੀ ਆ ਵੀ ਆਪਾਂ ਇੱਥੇ ਆਏ ਕਲਗੀਧਰ ਸਾਹਿਬ ਦੀ ਖੁਸ਼ੀ ਲੈਣ ਤੇ ਆਏ ਗੁਰੂ ਸਾਹਿਬ ਦੇ ਨਾਲ ਦਰਸ਼ਨ ਕਰਨ, ਜੁੜਨ। ਮੈਂ ਚਾਹੁੰਦਾ ਵਾਂ ਭਈ ਤੁਸੀਂ ਆਪ ਹੀ ਸਿਆਣੇ ਹੋ, ਜਿਨ੍ਹਾਂ ਨੇ ਕੇਸ ਕਟਾਏ ਤੇ ਦਸਤਾਰ ਨਹੀਂ ਨਾ ਸਜਾਈ, ਉਹ ਦਾਅਵਾ ਨਹੀਂ ਕਰ ਸਕਦੇ ਵੀ ਅਸੀਂ ਸਿੱਖ ਹਾਂ, ਕਿਉਂਕਿ ਸਿੱਖ ਦੀ ਇੱਕ ਪਛਾਣ ਸਤਿਗੁਰਾਂ ਨੇ ਦਿੱਤੀ ਹੋਈ ਆ। ਮੈਂ ਚਾਹੁੰਦਾ ਵੀ ਸਾਡਾ ਐਡਾ ਵੱਡਾ ਵਿਰਸਾ, ਐਡਾ ਵੱਡਾ ਰੁਤਬਾ। ਇੱਕ ਬਚਨ ਮੇਰੇ ਧਿਆਨ 'ਚ ਆਇਆ ਭਈ ਨਾ ਮਹਾਂਪੁਰਖ ਇੱਕ ਗਏ ਕਸ਼ਮੀਰ ਵਾਲੇ ਬੰਨੇ ਦੀਵਾਨ ਲਾਉਣ, ਤੇ ਇੱਕ ਪਠਾਨ ਬੈਠਾ ਹੱਸੀ ਜਾਵੇ। ਜਿਹੜਾ ਸਿੱਖ ਜਾਵੇ ਸਿੱਖਾਂ ਨੂੰ ਵੇਖ ਵੇਖ ਹੱਸੇ। ਕਿਸੇ ਨੇ ਮਹਾਂਪੁਰਖਾਂ ਨੂੰ ਜਾ ਕੇ ਦੱਸਿਆ ਵੀ ਉਹ ਇੱਕ ਪਠਾਨ ਵੇਖ ਵੇਖ ਹੱਸਦਾ। ਮਹਾਂਪੁਰਖਾਂ ਦੇ ਉਹਨੂੰ ਪੁੱਛੋ ਵੀ ਹੱਸਦਾ ਕਿਉਂ ਆ। ਉਹਨੂੰ ਪੁੱਛਿਆ ਵੀ ਤੂੰ ਹੱਸਦਾ ਕਿਉਂ? ਕਹਿੰਦਾ ਮੈਂ ਇਹਨਾਂ ਸਿੱਖਾਂ ਤੇ ਹੱਸਦਾ। ਉਹ ਆਂਦੇ ਵੀ ਤੂੰ ਕਿਉਂ ਹੱਸਦਾ, ਕੌਣ ਹੁੰਦਾ ਤੂੰ ਸਿੱਖਾਂ ਦੇ ਹੱਸਣ ਵਾਲਾ? ਉਹ ਕਹਿੰਦਾ ਵੀ ਮੈਂ ਉਹ ਵੇਖੇ ਨੇ ਤੇ ਹੁਣ ਤੁਹਾਨੂੰ ਵੇਖ ਕੇ ਹੱਸਦਾ ਵੀ ਉਹ ਕੀ ਸੀ ਤੇ ਤੁਸੀਂ ਕੀ ਜੇ। ਉਹ ਕਹਿੰਦੇ ਤੂੰ ਕਿਹਨੂੰ ਵੇਖਿਆ? ਕਹਿੰਦਾ ਮੈਂ ਹਰੀ ਸਿੰਘ ਨਲੂਏ ਨੂੰ ਵੇਖਿਆ।
ਜਦੋਂ ਇਹ ਗੱਲ ਪਤਾ ਲੱਗੀ ਮਹਾਂਪੁਰਖਾਂ ਦੇ ਵੀ ਉਹਨੂੰ ਸਤਿਕਾਰ ਨਾਲ ਲੈ ਕੇ ਆਓ। ਹੁਣ ਉਹਨੂੰ ਲਿਆਂਦਾ ਗਿਆ, ਉਹਨੂੰ ਫਿਰ ਪ੍ਰੇਮ ਨਾਲ ਬਿਠਾ ਕੇ ਪੁੱਛਿਆ ਗਿਆ ਵੀ ਤੂੰ ਵੇਖਿਆ ਕੀ ਆ? ਉਹ ਕਹਿੰਦਾ ਜੋ ਮੈਂ ਵੇਖਿਆ ਹੁਣ ਤੇ ਤੁਹਾਡੇ 'ਚ ਰਹਿ ਨਹੀਂ ਗਿਆ। ਉਹਨਾਂ ਪੁੱਛਿਆ ਵੀ ਤੂੰ ਦੱਸ ਨਾ ਕੀ ਵੇਖਿਆ? ਕਹਿੰਦਾ ਵੀ ਅਸੀਂ ਹਾਂ 500 ਜਾਣਾ ਤੇ ਅਸੀਂ ਟੈਕਸ ਤਾਰਦੇ ਹੁੰਦੇ ਹਾਂ ਆਪਣੇ ਏਰੀਏ ਦਾ ਹਰੀ ਸਿੰਘ ਨਲੂਏ ਨੂੰ, ਗਵਰਨਰ ਰਹੇ ਨਾ ਕਸ਼ਮੀਰ ਦੇ ਉਹ। ਕਹਿੰਦੇ ਵੀ ਇੱਕ ਵਾਰੀ ਅਸੀਂ ਨਾ ਨਲੂਏ ਨੂੰ ਆਖਿਆ ਵੀ ਤੂੰ ਨਾ ਸਾਡੇ ਕੋਲ ਆਣ ਕੇ ਪੈਸੇ ਲੈ ਤੇ ਆਈਂ ਇਕੱਲਾ। ਹੁਣ ਤੁਸੀਂ ਵੀ ਸਿਆਣੇ ਹੋ ਵੀ ਇਕੱਲਾ ਸਰਦਾਰ ਸੱਦਣ ਦੇ ਹੁਣ ਨਾ ਪੈਸੇ ਦੇਣੇ ਸੀ, ਪਰ ਸਰਦਾਰ ਵੀ ਜੁਰਤ ਵਾਲਾ ਸੀ। ਉਹ ਗਿਆ ਫਿਰ, ਕਹਿੰਦੇ ਅਸੀਂ 500 ਬੰਦੇ ਨੇ ਉਹਨੂੰ ਘੇਰ ਲਿਆ ਤੇ ਉਹਨੂੰ ਆਖਿਆ ਵੀ ਪੈਸੇ ਨਹੀਂ ਤੈਨੂੰ ਦੇਣੇ, ਅਸੀਂ ਤੇ ਤੇਰਾ ਕੰਮ ਨਿਬੇੜਨਾ। ਕਹਿੰਦੇ ਉਹ ਸਰਦਾਰ ਏਡੇ ਰੋਹਬ ਵਾਲਾ ਸੀ, ਉਹਨੇ ਏਦਾਂ ਮੁੱਛਾਂ ਨੂੰ ਤਾ ਦਿੱਤਾ ਤੇ ਆਂਦਾ ਵੀ ਫਿਰ ਕਰ ਲੋ ਵਾਰ। ਆਂਦਾ ਉਹਨੇ ਇਹ ਨਹੀਂ ਵੇਖਿਆ ਵੀ 500 ਬੰਦਾ ਆ, ਉਹਨੇ ਐਡੀ ਧੜਕਤਾ ਨਾਲ ਉਹਦੇ ਚਿਹਰੇ ਦਾ ਪ੍ਰਤਾਪ ਸੀ, ਨੇਤਰ ਗਹਿਰੇ ਸੀ, ਉਹਨੇ ਬੜੀ ਜੁਰਤ ਨਾਲ ਆਖਿਆ ਵੀ ਕਰ ਲੋ ਫਿਰ ਵਾਰ। ਕਹਿੰਦੇ ਜਦੋਂ ਉਹਨੇ ਇਕੱਲੇ ਨੇ ਸਾਨੂੰ 500 ਨੂੰ ਕਹਿਤਾ ਵੀ ਕਰ ਲੋ ਵਾਰ, ਤੇ ਸਾਡੇ ਦਿਲ ਧੜਕਣੇ ਸ਼ੁਰੂ ਹੋ ਗਏ ਵੀ ਇਕੱਲਾ ਹੀ ਕਹਿਣ ਡਿਆ ਕਰ ਲੋ। ਕਹਿੰਦੇ ਅਸੀਂ ਚੁੱਪ ਕਰ ਗਏ। ਕਹਿੰਦੇ ਉਹਨੇ ਫੇਰ ਦੂਜੀ ਵਾਰੀ ਆਖਿਆ ਵੀ ਕਰ ਲੋ ਵਾਰ। ਕਹਿੰਦੇ ਵੀ ਜਦੋਂ ਦੂਜੀ ਵਾਰੀ ਆਖਿਆ ਤੇ ਸਾਡੇ 25% ਲੋਕ ਫੇਰ ਹੋਰ ਮਰ ਗਏ ਵੀ ਇਕੱਲਾ ਹੀ ਕਹੀ ਜਾਣ ਡਿਆ, ਪਤਾ ਨਹੀਂ ਕੀ ਪਾਵਰ ਇੱਥੇ। ਆਂਦਾ ਵੀ ਉਹਨੇ ਤੀਜੀ ਵਾਰੀ ਆਖਿਆ ਵੀ ਹੁਣ ਮੈਂ ਆਖਰੀ ਵਾਰੀ ਕਹਿਣ ਡਿਆ ਜੇ, ਤੁਸੀਂ ਮੈਨੂੰ ਸੱਦਿਆ 500 ਤੁਸੀਂ ਜਾਣਾ ਜੇ, ਵਾਰ ਕਰ ਲਓ ਜੇ ਕਰਨਾ ਤੇ। ਕਹਿੰਦੇ ਵੀ ਅਸੀਂ ਤੇ ਪੈਰੀਂ ਪੈ ਗਏ। ਕਹਿੰਦਾ ਹੁਣ ਇੱਦਾਂ ਨਹੀਂ, ਹੁਣ ਮੈਂ ਕਰਾਂਗਾ ਵਾਰ, ਤੁਸੀਂ 500 ਤਗੜਾ ਹੋ ਜਾਓ ਹੁਣ। ਕਹਿੰਦੇ ਅਸੀਂ ਨੱਕ ਨਾਲ ਲੀਕਾਂ ਕੱਢੀਆਂ, ਉਹਨਾਂ ਲੀਕਾਂ ਕੱਢਣ ਵਾਲੇ ਚੋਂ ਮੈਂ ਵੀ ਆ। ਕਹਿੰਦਾ ਅਸੀਂ ਉਹਦੇ ਪੈਰਾਂ 'ਚ ਪੈ ਪੈ ਲੀਕਾਂ ਕੱਢੀਆਂ ਵੀ ਸਾਨੂੰ ਮਾਰ ਨਾ, ਤੂੰ ਪੈਸੇ ਲੈ ਜਾ। ਕਹਿੰਦੇ ਉਹ ਸਰਦਾਰ ਦਾ ਰੋਹਬ ਹੀ, ਅਸੀਂ 500 ਨੇ ਆਖਿਆ ਵੀ ਤੈਨੂੰ ਜਾਣ ਨਹੀਂ ਦੇਣਾ, ਤੇ ਉਹਦੇ ਚਿਹਰੇ ਦਾ ਫਰਕ ਨਹੀਂ ਪਿਆ, ਦਗ ਦਗ ਕਰਦਾ ਚਿਹਰਾ ਸੀ। ਕਹਿੰਦਾ ਮੈਂ ਤੁਹਾਡੇ ਉਹ ਸਰਦਾਰ ਵੇਖੇ ਨੇ ਤੇ ਤੁਸੀਂ ਕੀ ਜੇ, ਵੀ ਤੁਹਾਡੇ ਤੇ ਮੂੰਹ ਮੁੰਨੇ ਗਏ, ਪੱਗਾਂ ਲੱਥ ਗਈਆਂ, ਗਾਤਰੇ ਚੋਂ ਕਿਰਪਾਨ ਚਲੀ ਗਈ। ਕਹਿੰਦਾ ਤਾਂ ਹੱਸਦਾ ਵੀ ਉਹ ਕੀ ਤੇ ਤੁਸੀਂ ਕੀ ਜੇ। ਇਹ ਗੱਲ ਹਕੀਕੀ ਆ।
ਪਰ ਬਾਬਾ ਜੀ, ਅੱਜ ਤਾਂ ਸਾਡੇ ਨੌਜਵਾਨ ਉਹਨਾਂ ਸਿੰਘਾਂ ਤੋਂ ਹੀ ਮੁਨਕਰ ਹੋ ਗਏ ਤੇ ਜਾ ਕੇ ਦਾਅਵੇ ਇਹ ਕਰਦੇ ਵੀ ਉਹ ਕੁਝ ਤਾਂ ਵਾਪਰਿਆ ਹੀ ਨਹੀਂ।
ਇਹ ਗੱਲ ਜਿਹੜੀ ਆ ਨਾ, ਇਹ ਵੀ ਬੜੀ ਵਿਚਾਰਨ ਵਾਲੀ ਆ। ਇਹ ਗੱਲ ਹੁਣ ਮੈਂ ਕਵਾਂਗਾ ਵੀ ਇੱਥੇ ਦੱਸਣ ਦੀ ਕਮੀ ਆ। ਜਿਹੜੇ ਪ੍ਰਚਾਰਕ ਬੋਲਦੇ ਆ ਨਾ, ਸਾਰੇ ਮੇਰੇ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਪਰ ਉਹਨਾਂ ਨੇ ਫਰਕ ਮਿਟੇਤਾ। ਇੱਕ ਸਰਦਾਰ ਵਿੱਚ ਤੇ ਇੱਕ ਜਥੇਦਾਰ 'ਚ ਕੀ ਫਰਕ ਆ, ਇਹ ਗੱਲ ਉਹਨਾਂ ਨੇ ਸਪਸ਼ਟੀਕਰਨ ਨਾਲ ਨਹੀਂ ਕਹੀ। ਬਾਬਾ ਜੀ ਬਾਬਾ ਸਿੰਘ ਸਾਹਿਬ ਬਾਬਾ ਫੂਲਾ ਸਿੰਘ ਸਾਹਿਬ ਨੂੰ ਵੀ ਜਰਨੈਲ ਬਣਾਤਾ, ਸਰਦਾਰ ਸਿੰਘ ਸਾਹਿਬ ਬਾਬਾ ਜੀ ਬਾਬਾ ਜੱਸਾ ਸਿੰਘ ਸਾਹਿਬ ਨੂੰ ਵੀ ਸਰਦਾਰ ਬਣਾਤਾ। ਸਰਦਾਰ ਦਾ ਮਤਲਬ ਹੁੰਦਾ ਆ ਜਿਹਦੀ ਜਗੀਰ ਹੋਵੇ, ਜਿਹੜਾ ਕਿਸੇ ਪਾਵਰ ਦਾ ਮਾਲਕ ਹੋਵੇ। ਇੱਥੋਂ ਤੀਕ ਵੀ ਜਿਹੜੇ ਸਿੱਖਾਂ ਨੂੰ ਸਰਦਾਰ ਕਿਹਾ ਜਾਂਦਾ ਨਾ, ਇਹ ਅਫਗਾਨੀ ਕਹਿਣ ਲੱਗੇ ਵੀ ਇਹ ਸਰਦਾਰ ਨੇ, ਉਹ ਡਰਦੇ ਸੀ। ਸਰਦਾਰ ਦਾ ਮਤਲਬ ਤਗੜਾ ਆ, ਪਰ ਇੱਕ ਜਥੇਦਾਰ 'ਚ ਤੇ ਸਰਦਾਰ 'ਚ ਫਰਕ ਆ। ਜਿਹੜਾ ਹੁੰਦਾ ਨਾ ਜਿਵੇਂ ਜਥੇਦਾਰ ਬੁੱਢੇ ਦਲ ਦੇ ਜਥੇਦਾਰ ਨੇ, ਉਹਨਾਂ ਦੇ ਨਾਂ ਨਾਲ ਕੁਝ ਤਖੱਲਸ ਲੱਗਦੇ ਨੇ। ਸਿੰਘ ਸਾਹਿਬ ਜਥੇਦਾਰ ਅਕਾਲੀ ਬਾਬਾ ਜੀ ਬਾਬਾ ਫੂਲਾ ਸਿੰਘ ਸਾਹਿਬ 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਐਵੇਂ ਉਹਨਾਂ ਦਾ ਨਾਂ ਆ। ਹੁਣ ਕੱਲਾ ਬਾਬਾ ਫੂਲਾ ਸਿੰਘ ਕਹਿ ਕੇ ਤੇ ਨਹੀਂ ਨਾ ਸਾਰ ਸਕਦੇ ਉਹ ਜਥੇਦਾਰ।
ਇਹ ਫਰਕ ਮਿਟੇਤਾ। ਇਹ ਫਰਕ ਤੋਂ ਦੂਰੀਆਂ ਇੰਨੀਆਂ ਜ਼ਿਆਦੀਆਂ ਵੱਧ ਗਈਆਂ, ਲੋਕਾਂ ਨੂੰ ਦੱਸਿਆ ਹੀ ਨਹੀਂ ਗਿਆ ਵੀ ਨਿਹੰਗ ਸਿੰਘ ਪਾਵਰ ਕੀ ਆ। ਨਿਹੰਗ ਸਿੰਘ ਬਹੁਤ ਵੱਡੀ ਖੇਡ ਆ। ਮਹਾਰਾਜ ਨੇ ਇਹ ਫੌਜ ਪ੍ਰਗਟ ਕੀਤੀ ਆ। ਇਹ ਫੌਜ ਨੇ ਜੇ ਮਹਾਰਾਜ ਘੋੜੇ ਚੜ੍ਹਦੇ ਸੀ, ਸਿੰਘ ਅੱਜ ਵੀ ਚੜ੍ਹਦੇ ਆ, ਗੱਲ ਨਹੀਂ ਛੱਡੀ। ਉਦੋਂ ਵਿਵੇਕ ਦੇ ਲੰਗਰ ਸੀ, ਅੱਜ ਵੀ ਵਿਵੇਕ ਦੇ ਲੰਗਰ ਆ, ਮਰਿਆਦਾ ਨਹੀਂ ਛੱਡੀ। ਉਦੋਂ 12 ਵਜੇ ਸਿੰਘ ਉੱਠਦੇ ਸੀ, ਅੱਜ ਵੀ ਉੱਠਦੇ ਆ, ਮਰਿਆਦਾ ਹੀ ਨਹੀਂ ਛੱਡੀ। ਸਿੰਘਾਂ ਨੇ ਉਹ ਸਾਰੀ ਗੱਲ ਉਦਾਂ ਦੀ ਉਦਾਂ ਹੀ ਸਾਂਭੀ ਆ ਜਿੱਦਾਂ ਦੀ ਓਰੀਜਨਲ ਸੀ। ਪਰ ਗੱਲ ਕੀ ਹੋਈ ਵੀ ਦੱਸਣ ਵਾਲਿਆਂ ਨੇ ਦੱਸਤਾ ਵੀ ਜਿਹੜਾ ਵਿਹਲਾ ਉਹ ਨਿਹੰਗ ਸਿੰਘ ਬਣ ਗਿਆ, ਇਹ ਦੇਗ ਛਕ ਛੱਡਦੇ, ਡਲੇ ਛਕ ਛੱਡਦੇ ਆ। ਪਰ ਇਹ ਗੱਲ ਵੀ ਕਿਸੇ ਨੇ ਨਹੀਂ ਦੱਸੀ ਵੀ ਸਾਰੇ ਭੰਗੜ ਨਹੀਂ ਆ, ਪੜ੍ਹੇ ਲਿਖੇ ਹੈਗੇ ਆ, ਗਿਆਨੀ ਹੈਗੇ ਆ, ਪੰਥ ਦੇ ਬੜੇ ਬੜੇ ਵਿਦਵਾਨ ਹੈਗੇ ਆ। ਉਹਨਾਂ ਦੀ ਗੱਲ ਕਰਨ ਦੀ ਬਜਾਏ ਸਾਡੇ ਆਪਣਿਆਂ ਨੇ ਸਾਡੀਆਂ ਬੁਰਿਆਈਆਂ ਕੀਤੀਆਂ,
ਨਕਾਰਾਤਮਕ ਉਦਾਹਰਨਾਂ ਦਿੱਤੀਆਂ ਗਈਆਂ, ਚੰਗੀਆਂ ਨਹੀਂ।
ਹਾਂ, ਜਿਹਦੇ ਕਰਕੇ ਲੋਕਾਂ ਦੇ ਸਾਹਮਣੇ ਨਿਹੰਗ ਸਿੰਘਾਂ ਦਾ ਅਕਸ ਓਨਾ ਨਿਤਰਿਆ ਨਹੀਂ ਜਿੱਡਾ ਨਿਰੋਲ ਸੀ। ਕਿਉਂਕਿ ਪਹਿਲਾਂ ਕਿਹਾ ਜਾਂਦਾ ਸੀ ਆ ਗਏ ਨਿਹੰਗ ਬੂਹੇ ਖੋਲ ਦੋ ਨਸੰਗ, ਹੁਣ ਕਹਿੰਦੇ ਮੰਗਣ ਆ ਗਏ। ਫਰਕ ਆ ਨਾ ਗੱਲ ਦਾ। ਕੁਝ ਕੱਚੇ ਪਹਿਲੇ ਹੁੰਦੇ ਆ, ਜੇ ਡੁਪਲੀਕੇਟ ਹੀ ਨਾ ਹੋਣ ਤੇ ਰੀਜਨਲਾਂ ਦਾ ਕੀ ਮੁੱਲ ਆ? ਓਰੀਜਨਲ ਓਰੀਜਨਲ ਹੀ ਆ। ਸਾਡੀ ਪਹੁੰਚ ਉਹਨਾਂ ਸਿੰਘ ਸਾਹਿਬਾਨਾਂ ਤੱਕ ਨਹੀਂ ਆ ਜਿਹੜੇ ਬੜੇ ਬੜੇ ਯੋਧੇ ਆ, ਜਿਹੜੇ ਹਠੀ ਤਪੀ ਆ, ਜਿਹੜੇ ਅੰਮ੍ਰਿਤ ਵੇਲੇ ਦੇ ਧਾਰਨੀ ਆ, ਨਿਤਨੇਮੀ ਆ, ਜੰਗੀ ਜਰਨੈਲ ਨੇ, ਉਹਨਾਂ ਤੱਕ ਸਾਡੀ ਪਹੁੰਚ ਨਹੀਂ। ਤਾਂ ਅਸੀਂ ਜਿਹੜਾ ਪਿੰਡ ਦਾ ਵਿਚਾਰਾ ਤੁਰਿਆ ਫਿਰਿਆ ਵੇਖ ਲੈਨੇ, ਸਾਨੂੰ ਲੱਗਦਾ ਖੋਤਾ ਘੋੜਾ ਇੱਕ ਹੀ ਹੁੰਦਾ। ਫਰਕ ਆ ਨਾ ਨਸਲਾਂ ਦਾ, ਨਕਲੀ 'ਚ ਤੇ ਨਸਲੀ 'ਚ ਫਰਕ ਆ। ਐਵੇਂ ਮੈਨੂੰ ਜਾਪਦਾ ਵਾ ਭਈ ਪੰਥ ਦੀ ਗੱਲ ਜਿੱਡੀ ਨਿਰੋਲਤਾ ਨਾਲ ਕਰਨੀ ਚਾਹੀਦੀ ਸੀ, ਇੱਥੇ ਮਲੇਸ਼ ਬਣ ਗਏ, ਕੀਤੀ ਨਹੀਂ ਉਹਨਾਂ। ਉਹਨਾਂ ਨੇ ਆਪਣੇ ਵਾਂਝੇ ਵਾਹੀ ਗਏ, ਪੰਥ ਦੀ ਗੱਲ ਨਹੀਂ ਕਿਸੇ ਨੇ ਕੀਤੀ। ਆਪਾਂ ਵਰਤਦੇ ਹਾਂ ਸ਼ਬਦ ਸਿੱਖ ਕੌਮ, ਸਿੱਖ ਕੌਮ ਨਹੀਂ ਆ, ਖਾਲਸਾ ਪੰਥ ਆ। ਮਹਾਰਾਜ ਨੇ ਕਿਹਾ ਨਾ, ਨਾਨਕ ਨਿਰਮਲ ਪੰਥ ਚਲਾਇਆ, ਕਰੂੰ ਖਾਲਸਾ ਪੰਥ ਤੀਸਰ ਪ੍ਰਵੇਸ਼ਾ। ਇਹ ਗੱਲ ਪੰਥ ਦੀ ਆ। ਸ਼੍ਰੋਮਣੀ ਪੰਥ ਅਕਾਲੀ, ਅਕਾਲੀਆਂ ਦਾ ਪੰਥ ਆ ਸ਼੍ਰੋਮਣੀ, ਅਸੀਂ ਇਹਨੂੰ ਕੌਮ ਬਣਾਤਾ। ਇਹ ਫਰਕ ਆ ਬਹੁਤ। ਇਹ ਸ਼ਬਦਾਂ ਦਾ ਫਰਕ ਨਹੀਂ ਆ, ਇਹਦੀਆਂ ਡੂੰਘਿਆਈਆਂ ਹੋਰ ਜ਼ਿਆਦੀਆਂ ਨੇ। ਫਿਰ ਮੈਨੂੰ ਇਦਾਂ ਜਾਪਦਾ ਵੀ ਜਿਨ੍ਹਾਂ ਨੇ ਗੱਲ ਬੋਲੀ, ਕਈਆਂ ਨੇ ਤੇ ਇਹਨੂੰ ਕੰਮ ਸਮਝ ਲਿਆ ਵੀ ਕੰਮ ਆ ਬੋਲਣਾ। ਇਹ ਕੰਮ ਨਹੀਂ ਆ, ਇਹ ਪੰਥ ਲਈ ਸਮਰਪਣ ਆ। ਜੇ ਸੰਗਤ ਸਾਨੂੰ ਪਿਆਰ ਕਰਦੀ ਆ, ਸੰਗਤ ਮਾਇਆ ਵੀ ਦਿੰਦੀ ਆ, ਇੱਜ਼ਤ ਵੀ ਕਰਦੀ ਆ, ਹੱਥਾਂ ਤੇ ਚੁੱਕਦੀ ਆ, ਆਪਣਾ ਕੰਮ ਇਮਾਨਦਾਰੀ ਨਾਲ ਕਰੀਏ। ਜਿਹੜੀ ਗੱਲ ਜਿੱਦਾਂ ਵਾ ਉਹਨੂੰ ਕਹੀਏ, ਉਦਾਂ ਹੀ ਕਹੀਏ। ਕਈ ਮਸਾਲਾ ਲਾਉਣ ਦੇ ਚੱਕਰ 'ਚ ਗੱਲ ਦਾ ਜਲੂਸ ਕੱਢ ਕੇ ਐਵੇਂ ਨਿਹੰਗ ਸਿੰਘਾਂ ਨਾਲ ਜ਼ਿਆਦਾ ਹੋਇਆ ਵਾ। ਪਰ ਮੈਨੂੰ ਇਦਾਂ ਜਾਪਦਾ ਵੀ ਫਿਰ ਵੀ ਕੱਖ ਨਹੀਂ ਵਿਗੜਿਆ, ਕਿਉਂਕਿ ਇਹ ਪੰਥ ਕਿਸੇ ਪਾਰਟੀ ਨਹੀਂ ਆ, ਇਹ ਪੰਥ ਵੋਟਾਂ ਤੇ ਨਹੀਂ ਬਣਦਾ, ਇਹ ਪੰਥ ਦੀਆਂ ਕੋਈ ਕਮੇਟੀਆਂ ਨਹੀਂ ਆ। ਪੰਥ ਨਿਸ਼ਾਨ ਨਗਾਰੇ ਦੀ ਤਾਬਿਆਂ 'ਚ ਚੱਲਦਾ, ਕਿਉਂਕਿ ਕਲਗੀਧਰ ਸਾਹਿਬ ਨੇ ਜਦੋਂ ਪੰਥ ਸਜਾਇਆ, ਨਿਸ਼ਾਨ ਨਗਾਰੇ ਨਾਲ ਸਜਾਇਆ। ਨਿਸ਼ਾਨ ਨਗਾਰਾ ਹੀ ਪੰਥ ਦੀ ਪਾਵਰ ਆ। ਪੰਥ ਦਾ ਘਟਦਾ ਨਹੀਂ ਕੋਈ। ਜਿਉਂ ਜਿਉਂ ਬਖੇੜੇ ਪਏ ਨੇ, ਸਮੇਂ ਸਮੇਂ ਤੇ ਸਿੰਘ ਇਕੱਠੇ ਵੀ ਹੋਏ ਨੇ, ਇਕੱਠੇ ਹੁੰਦੇ ਰਹਿਣਗੇ, ਐਵੇਂ ਪੰਥ ਦੀ ਚੜ੍ਹਦੀ ਕਲਾ ਰਹੂਗੀ। ਮੈਨੂੰ ਐ ਜਾਪਦਾ।
ਸੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਬਿਲਕੁਲ, ਸੋ ਹੋਲੇ ਮਹੱਲੇ ਦੇ ਉੱਤੇ ਸੰਗਤਾਂ ਜੁੜੀਆਂ, ਸੋ ਸਿੰਘ ਵੀ ਆ, ਸਿੰਘਾਂ ਦੇ ਨਾਲ ਹੀ ਮਹੱਲਾ ਜਿਹੜਾ ਹੈਗਾ ਉਹ ਨਿਕਲਦਾ। ਸੋ ਵਿਚਾਰ ਸਿੰਘ ਸਾਹਿਬ ਨੇ ਆਪਣੇ ਰੱਖੇ ਆ ਤੇ ਅਪੀਲ ਵੀ ਕੀਤੀ ਹੈ ਸੰਗਤ ਨੂੰ। ਇਸ ਗੱਲਾਂ ਬਾਤਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਣੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.